ਜਦੋਂ ਕੱਲੀਆਂ ਰਾਜਸੀ ਲਾਲਸਾਵਾਂ ਮਗਰ ਤੁਰੋਗੇ, ਪੰਥ ਪ੍ਰਸਤੀ ਛੱਡ ਕੇ ਜਿਵੇਂ ਦੂਜੇ ਤੁਰੇ ਨੇ, ਤਾਂ ਫਿਰ ਰਾਜਸੀ ਲਾਲਸਾਵਾਂ ਵੀ ਪੂਰੀਆਂ ਨਹੀਂ ਹੋਣੀਆਂ ਔਰ ਪੰਥ ਵੀ ਤੁਹਾਨੂੰ ਨਕਾਰ ਦੂਗਾ। ਇਹ ਵਰਤਾਰਾ ਹੋਇਆ ਅਕਾਲੀ ਦਲ ਨਾਲ ਪਹਿਲਾਂ। ਸੋ ਅੱਜ ਉਹ ਵਰਤਾਰੇ ਛੱਡ ਕੇ ਇੱਕ ਪੰਥ ਪ੍ਰਵਾਨਿਤ ਮਾਹੌਲ ਆ ਜਿਹੜਾ ਆਪਾਂ ਉਹ ਸਿਰਜ ਦਈਏ, ਜੋ ਸਾਨੂੰ ਉਮੀਦ ਹੈ ਕਿ ਸਾਡੀ ਲੀਡਰਸ਼ਿਪ ਦੇਣ ਵਿੱਚ ਕਾਮਯਾਬ ਹੋਊਗੀ। ਪਿਛਲੇ ਸਮੇਂ ਦੌਰਾਨ ਜਿਨ੍ਹਾਂ ਲੋਕਾਂ ਨੇ ਰਾਖੀ ਕਰਨੀ ਸੀ ਪੰਥ ਦੀ, ਜਿਹੜੀ ਜਮਾਤ ਨੇ ਰਾਖੀ ਕਰਨੀ ਸੀ, ਉਹ ਸਾਡੀ ਜਮਾਤ ਨੇ ਜੋ ਘਾਣ ਕੀਤਾ ਪੰਥਕ ਸੰਸਥਾਵਾਂ ਦਾ, ਪੰਥਕ ਪਰੰਪਰਾਵਾਂ ਦਾ, ਉਸ ਤੋਂ ਇਹ ਸਾਰਾ ਜਿਹੜਾ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ 2 ਦਸੰਬਰ ਨੂੰ ਵਾਪਰਿਆ, ਉਸ ਦੇ ਤਹਿਤ ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ, ਕਮੇਟੀ ਬਣੀ, ਕਮੇਟੀ ਨੇ ਉਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ। ਬੜੀਆਂ ਔਕੜਾਂ, ਬੜੀਆਂ ਮੁਸ਼ਕਲਾਂ, ਬੜੇ ਦਬਾਅ, ਬੜੇ ਰਿਸ਼ਤਿਆਂ ਦੇ ਵਾਸਤੇ ਪਾਏ ਗਏ, ਪਰੰਤੂ ਮੈਂ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਡੈਲੀਗੇਟ ਸੰਗਤ ਵੱਲੋਂ ਪ੍ਰਵਾਨ ਕਰਵਾ ਕੇ, ਜੈਕਾਰੇ ਲਾ ਕੇ ਪ੍ਰਵਾਨ ਕਰਵਾਏ ਗਏ। ਕੋਈ ਵੀ ਕਿਤੇ ਵੀ ਕਿਤੇ ਪਾਰਦਰਸ਼ਤਾ ਦੀ ਘਾਟ ਨਹੀਂ ਰਹੀ ਔਰ ਨਿਰੋਲ ਰੂਪ ਵਿੱਚ ਸਾਰਿਆਂ ਨੇ ਪ੍ਰਵਾਨ ਕਰਕੇ ਡੈਲੀਗੇਟ ਚੁਣੇ ਨੇ। ਔਰ ਅੱਜ ਤੁਸੀਂ ਡੈਲੀਗੇਟ ਹਾਊਸ ਜਿਹੜਾ ਬੈਠਾ, ਮੈਂ ਵੀ ਬੇਨਤੀ ਕਰਦਾ, ਜੇ ਕੋਈ ਵੀ ਵਿਅਕਤੀ ਡੈਲੀਗੇਟ ਨਹੀਂ ਹੈ ਜਾਂ ਕੋਈ ਸਿਕਿਉਰਿਟੀ ਵਾਲੇ ਸੱਜਣ ਇੱਥੇ ਖੜੇ ਨੇ ਕਿਸੇ ਆਗੂ ਦੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਨੂੰ ਆਪਦੀ ਪ੍ਰਕਿਰਿਆ ਮੁਕੰਮਲ ਕਰਨ ਦਿਓ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਸਿਰਫ ਡੈਲੀਗੇਟਾਂ ਤੋਂ ਬਿਨਾਂ ਕੋਈ ਹੋਰ ਕੋਈ ਅੰਦਰ ਨਾ ਰਹੇ। ਸੋ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ 11 ਅਗਸਤ ਦੀ ਤਰੀਕ ਰੱਖੀ ਗਈ ਔਰ ਅੱਜ ਉਹ ਦਿਨ ਇਤਿਹਾਸਕ ਦਿਨ ਆਇਆ, ਜਿਸ ਦਿਨ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕਰਨ ਜਾ ਰਹੇ ਹਾਂ। ਦੂਸਰਾ ਕਾਰਜ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਆਦੇਸ਼ ਹੋਏ ਸੀ ਕਮੇਟੀ ਨੂੰ ਕਿ ਪੰਥਕ ਏਕਤਾ ਲਈ ਕੋਸ਼ਿਸ਼ਾਂ ਕੀਤੀਆਂ ਜਾਣ, ਉਸ ਪੰਥਕ ਏਕਤਾ ਲਈ ਕਮੇਟੀ ਨੇ ਵੱਖ-ਵੱਖ ਪੰਥਕ ਧਿਰਾਂ ਨਾਲ, ਵੱਖ-ਵੱਖ ਸਾਡੀਆਂ ਸੰਪਰਦਾਵਾਂ ਸੰਸਥਾਵਾਂ ਨਾਲ ਬਹੁਤ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਦੇ ਬੜੇ ਸਾਰਥਕ ਨਤੀਜੇ ਨੇ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਔਰ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ, ਇਸ ਗੱਲ ਦਾ ਵੀ ਤੁਹਾਨੂੰ ਭਰੋਸਾ ਦਿੰਦੇ ਹਾਂ। ਅਸੀਂ ਹੋਰ ਕਿਸਮ ਦੇ ਬਹੁਤ ਪੰਥਕ ਵਿਦਵਾਨਾਂ ਦੀ, ਪੰਥਕ ਵਿਚਾਰਧਾਰਾ ਰੱਖਣ ਵਾਲੇ ਲੋਕਾਂ ਦੀ ਰਾਏ ਲੈ ਕੇ ਇਹ ਸਾਰਾ ਜਿਹੜਾ ਸੰਕਲਪ ਹੈ ਉਹਨੂੰ ਸਿਰਜਣ ਦਾ ਯਤਨ ਕੀਤਾ।
ਸੋ ਦੂਸਰੀ ਮੈਂ ਇਹ ਵੀ ਇੱਕ ਸੁਝਾਅ ਸੰਗਤ ਚੋਂ ਸਾਰੀ ਲੀਡਰਸ਼ਿਪ ਦੀ ਔਰ ਪੰਥਕ ਸੰਸਥਾਵਾਂ ਦੀ, ਵਿਦਵਾਨਾਂ ਦੀ ਰਾਏ ਸੀ ਕਿ ਧਰਮ ਤੋਂ ਜਿਹੜਾ ਰਾਜਨੀਤੀ ਦਾ ਘਾਣ ਕੀਤਾ ਗਿਆ ਧਰਮ ਦਾ ਰਾਜਨੀਤੀ ਵੱਲੋਂ, ਉਸ ਨੂੰ ਅਕਾਲੀ ਦਲ ਵਿੱਚ ਖਤਮ ਕਰਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਹੈ। ਧਰਮ ਦੇ ਕੁੰਡੇ ਤੋਂ ਬਿਨਾਂ ਰਾਜਨੀਤੀ ਕਦੇ ਸਫਲਤਾਪੂਰਵਕ ਢੰਗ ਨਾਲ ਸਹੀ ਦਿਸ਼ਾ ਵੱਲ ਨਹੀਂ ਵੱਧ ਸਕਦੀ। ਇਸ ਦਾ ਸਬੂਤ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਦਾ ਉਹ ਸਿਧਾਂਤ ਹੈ, ਜਦੋਂ ਉਹਨਾਂ ਨੇ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਦੀ ਗਲਤੀ ਦਾ ਅਹਿਸਾਸ ਕਰਵਾਇਆ ਔਰ ਧਰਮ ਦੀ ਸਰਵਉੱਚਤਾ ਨੂੰ ਸਾਬਤ ਕੀਤਾ। ਇਸ ਕਰਕੇ ਅੱਜ ਵੀ ਜੋ ਪੰਥ ਵਿੱਚ ਗਿਰਾਵਟ ਸਾਡੇ ਅਖੌਤੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਲਿਆਂਦੀ ਆ, ਉਸ ਨੂੰ ਪੂਰਤੀ ਕਰਨ ਲਈ, ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਧਰਮ ਦਾ ਕੁੰਡਾ ਰਾਜਨੀਤੀ ਉੱਪਰ ਰੱਖਿਆ ਜਾਏਗਾ ਔਰ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਜਾਏਗੀ ਜੋ ਰਾਜਨੀਤੀ ਤੇ ਧਰਮ ਦਾ ਕੁੰਡਾ ਦਾ ਕੰਮ ਕਰੇਗੀ। ਔਰ ਹੁਣ ਜੋ ਸ਼ਖਸੀਅਤਾਂ ਦੀ ਚੋਣ ਕਰਨੀ ਹੈ, ਜੋ ਸ਼ਖਸੀਅਤਾਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਹੈ, ਇਹ ਫੈਸਲਾ ਪੰਥ ਦਾ ਔਰ ਡੈਲੀਗੇਟ ਸਾਹਿਬਾਨ ਦਾ। ਸਾਡਾ ਰੋਲ ਹੈ ਜਿਹੜਾ ਕਮੇਟੀ ਦਾ, ਪਾਰਦਰਸ਼ਤਾ ਢੰਗ ਨਾਲ ਭਰਤੀ ਕਰਨੀ, ਪੰਥ ਪ੍ਰਵਾਨਿਤ ਸ਼ਖਸੀਅਤਾਂ ਦੀ ਗੱਲ ਕਰਨੀ, ਉਹ ਹੁਣ ਡੈਲੀਗੇਟ ਹਾਊਸ ਦਾ ਕੰਮ ਹੈ। ਤੁਹਾਨੂੰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬੜੀ ਮਿਹਨਤ, ਬੜੀਆਂ ਭਾਵਨਾਵਾਂ ਔਰ ਸੰਗਤ ਦੀਆਂ ਬਹੁਤ ਵੱਡੀਆਂ ਇੱਛਾਵਾਂ ਨਾਲ ਇਹ ਆਪਣਾ ਕਾਰਜ ਅੱਜ ਨੇਪਰੇ ਚੜ੍ਹ ਰਿਹਾ। ਇਹਦੇ ਵਿੱਚ ਕਿਸੇ ਦੇ ਨਿੱਜੀ ਹਿੱਤ, ਕਿਸੇ ਦੀਆਂ ਰਾਜਸੀ ਲਾਲਸਾਵਾਂ ਨੂੰ ਕੋਈ ਥਾਂ ਨਹੀਂ ਹੋਣੀ ਚਾਹੀਦੀ ਔਰ ਇਸ ਵਿੱਚ ਨਿਰੋਲ ਰੂਪ ਵਿੱਚ ਇੱਕ ਪੰਥਕ ਭਾਵਨਾ, ਪੰਥ ਦਾ ਦਰਦ ਹੈ ਜਿਹੜਾ ਉਹ ਸਾਨੂੰ ਦਿਖਣਾ ਚਾਹੀਦਾ। ਔਰ ਅਸੀਂ ਕੋਸ਼ਿਸ਼ ਕਰੀਏ, ਜੋ ਸਾਰੇ ਆਗੂ ਸਾਹਿਬਾਨ ਨੇ ਵਿਚਾਰ ਕੀਤੇ ਨੇ, ਹਰ ਚੀਜ਼ ਦਾ ਫੈਸਲਾ ਡੈਲੀਗੇਟ ਹਾਊਸ ਨੇ ਕਰਨਾ। ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਡੈਲੀਗੇਟ ਹਾਊਸ ਤੋਂ ਬਿਨਾਂ ਕੋਈ ਵਿਅਕਤੀ ਆਪਦੀ ਨਿੱਜੀ ਗੱਲ ਕਰ ਸਕੇ। ਡੈਲੀਗੇਟ ਹਾਊਸ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਚੀਜ਼ ਹੈ ਜਿਹੜੀ ਅੱਗੇ ਪ੍ਰਵਾਨ ਨਹੀਂ ਕੀਤੀ ਜਾ ਸਕਦੀ, ਇਹ ਵੀ ਮੈਂ ਬੇਨਤੀ ਕਰਦਾ। ਮੈਂ giani harpreet singh ਜੀ ਦਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹੇ, ਹੁਕਮਨਾਮਾ ਸਾਹਿਬ ਜਾਰੀ ਕਰਨ ਵੇਲੇ ਬੜਾ ਉਹਨਾਂ ਨੇ ਵੱਡਾ ਰੋਲ ਵੀ ਨਿਭਾਇਆ ਔਰ ਉਹਨਾਂ ਨੇ ਪਿਛਲੇ ਦੌਰ 'ਚ ਕੁਝ ਗੱਲਾਂ ਚੱਲੀਆਂ, ਬੜਾ ਵੱਡਾਪਣ ਦਿਖਾਇਆ।
ਕਿ Bibi Satwant Kaur ਜੀ, ਜੋ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਸੁਪੁੱਤਰੀ ਨੇ, ਉਹਨਾਂ ਨੇ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਜੇ ਉਹ ਬਣਨਾ ਚਾਹੁੰਦੇ ਨੇ ਮੈਨੂੰ ਪ੍ਰਵਾਨ ਹੈ। ਪਰ ਬੀਬੀ ਜੀ ਨੇ ਕੀ ਕਿਹਾ? ਬੀਬੀ ਜੀ ਨੇ ਕਿਹਾ ਕਿ ਆਪ ਕਮੇਟੀ ਨੂੰ ਪ੍ਰਧਾਨ ਬਣਨ ਦੇ ਆਦੇਸ਼ ਨਹੀਂ ਸੀ, ਕਮੇਟੀ ਨੂੰ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਪ੍ਰਵਾਨਿਤ ਪ੍ਰਧਾਨ ਦੇਣ ਦੇ ਆਦੇਸ਼ ਸੀ। ਸੋ ਮੈਂ ਇਹ ਦੋਨਾਂ ਸ਼ਖਸੀਅਤਾਂ ਦੀ ਇਸ ਮਹਾਨਤਾ ਅੱਗੇ ਵੀ ਸੀਸ ਝੁਕਾਉਂਦਾ ਹੋਇਆ ਉਹਨਾਂ ਦਾ ਧੰਨਵਾਦ ਕਰਦਾ। ਸੋ ਇਹ ਧਰਮ ਔਰ ਰਾਜਨੀਤੀ ਦਾ ਸੁਮੇਲ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਟੌਹੜਾ ਸਾਹਿਬ ਦੇ ਜਾਣ ਤੋਂ ਬਾਅਦ ਸਮਾਪਤ ਹੋ ਚੁੱਕਿਆ ਸੀ, ਉਹ ਸੁਮੇਲ ਗੁਰੂ ਅੱਜ ਕਿਰਪਾ ਕਰੇ ਕਿ ਤੁਸੀਂ ਦੁਬਾਰਾ ਉਸ ਤਰ੍ਹਾਂ ਦਾ ਸੁਮੇਲ ਬਣਾਵੋ ਜਿਹਦੇ ਨਾਲ ਧਰਮ ਤੇ ਦਾ ਕੁੰਡਾ ਰਾਜਨੀਤੀ ਤੇ ਰਹੇ ਔਰ ਰਾਜਨੀਤਿਕ ਸ਼ਖਸੀਅਤਾਂ ਸਾਡੀ ਪੰਥ ਦੀ ਇਸ ਢੰਗ ਨਾਲ ਰਹਿਨੁਮਾਈ ਕਰਨ ਜਿਹਦੇ ਤੇ ਅਸੀਂ ਮਾਣ ਕਰ ਸਕੀਏ। ਪੰਥਕ ਦਰਦ ਨੂੰ, ਪੰਥਕ ਮੁਸ਼ਕਲਾਂ ਔਰ ਪੰਥ ਦੇ ਮਸਲਿਆਂ ਨੂੰ ਉਹ ਸਮਝਦੇ ਵੀ ਹੋਣ, ਹੱਲ ਕਰਨ ਦੀ ਸਮਰੱਥਾ ਵੀ ਹੋਵੇ, ਭਾਵਨਾ ਵੀ ਹੋਵੇ, ਡਾਇਲੌਗ ਤੇ ਬੈਠ ਕੇ ਕੇਂਦਰ ਦੀਆਂ ਸਰਕਾਰਾਂ, ਹੋਰ ਸੰਸਥਾਵਾਂ, ਸੰਪਰਦਾਵਾਂ ਨੂੰ ਪ੍ਰਭਾਵਿਤ ਕਰਨ ਦੀ ਉਹਨਾਂ ਵਿੱਚ ਸਮਰੱਥਾ ਵੀ ਹੋਵੇ। ਸੋ ਇਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਡੈਲੀਗੇਟ ਹਾਊਸ ਨੇ ਅੱਜ ਦੇ ਇਤਿਹਾਸਕ ਦਿਨ ਤੇ ਕੌਮ ਨੂੰ ਦੇਣੀ ਹੈ ਔਰ ਅੱਗੋਂ ਫਰਜ਼ ਹੈ ਜਿਹੜਾ ਉਸ ਲੀਡਰਸ਼ਿਪ ਨੇ ਨਿਭਾਉਣਾ ਕਿ ਉਹ ਅੱਜ ਜੋ ਪੰਥਕ ਦਰਦ ਹੈ, ਪੰਥ ਦੀਆਂ ਭਾਵਨਾਵਾਂ ਨੇ, ਉਹਨਾਂ ਦੀ ਤਰਜਮਾਨੀ ਕਰਕੇ ਇੱਕ ਐਸਾ ਪੰਥਕ ਪ੍ਰੋਗਰਾਮ ਦਈਏ ਜਿਹਦੇ ਨਾਲ ਪੰਥ ਇਹ ਸਮਝੇ ਕਿ ਅੱਜ ਇੱਕ ਆਸ ਦੀ ਕਿਰਨ ਉੱਠੀ ਹੈ ਜਿਹਦੇ ਨਾਲ ਪੰਥ ਦਾ ਕੋਈ ਭਲਾ ਹੋ ਸਕਦਾ। ਇਸ ਉਮੀਦ ਨਾਲ ਪੰਥ ਨੇ ਭਰਤੀ ਕੀਤੀ ਹੈ, ਇਸ ਉਮੀਦ ਨਾਲ ਪੰਥ ਅੱਜ ਸਾਰਾ ਤੋਂ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਆਇਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਅਸੀਂ ਭਰਤੀ ਕਮੇਟੀ ਦੇ ਮੈਂਬਰ ਵੀ ਸੀ, ਭਰਤੀ ਕਮੇਟੀ ਦਾ ਰੋਲ ਔਰ ਤੁਹਾਡੀਆਂ ਭਾਵਨਾਵਾਂ, ਤੁਹਾਡੀ ਕੀਤੀ ਹੋਈ ਘਾਲਣਾ ਜੋ ਤੁਸੀਂ ਕੀਤੀ ਆ ਸਾਰੇ ਆਗੂ ਵਰਕਰ ਸਾਹਿਬਾਨ ਨੇ, ਉਹਦਾ ਜ਼ਿਕਰ ਕਰਨਾ ਮੈਂ ਸਮਝਦਾ ਅੱਜ ਦੇ ਇਤਿਹਾਸਕ ਦਿਨ ਤੇ ਸਾਡੀ ਡਿਊਟੀ ਵੀ ਸੀ ਔਰ ਮੈਂ ਸਮਝਦਾ ਉਹ ਸਾਡਾ ਫਰਜ਼ ਵੀ ਸੀ।